ਅੱਜ ਇਹਨਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਕਿਸੇ ਪ੍ਰਗਟ ਸਿੰਘ ਨਾਮ ਦੇ ਵਿਅਕਤੀ ਵੱਲੋਂ ਜਿਹੜੀ ਉਹਨਾਂ ਦੀ ਛੰਨ ਨੂੰ ਅੱਗ ਲਾ ਦਿੱਤੀ ਗਈ ਹੈ।
ਛੰਨ ਨੂੰ ਅੱਗ ਲਾਈ ਆ ਜੀ, ਇਹ ਪ੍ਰਗਟ ਸਿੰਘ ਆ ਬਾਬਾ ਅਗਰਵਾਲੀ ਦਾ। ਉਹਨੇ ਧਮਕੀ ਦਿੱਤੀ ਆਣ ਕੇ ਵੀ ਮੇਰੀ ਭਰਜਾਈ ਵੀ ਅੱਤਵਾਦਣੀ ਰਹੀ ਆ ਤੇ ਮੈਂ ਵੀ ਅੱਤਵਾਦੀ ਰਿਹਾ ਤੇ ਮੇਰਾ ਭਰਾ ਵੀ ਸੁੱਖਾ ਅੱਤਵਾਦੀ ਰਿਹਾ। ਇਹ ਜਿਹੜੀ ਹਵੇਲੀ ਦੇ ਵਿੱਚ ਆਏ ਆ, ਇਹ ਹਵੇਲੀ ਦੇ ਵਿੱਚ ਪਤਾ ਨਹੀਂ ਕਿਹੜੇ ਢਾਂਗਰੀ ਆਏ ਆ ਤੇ ਤੂੰ ਸਾਨੂੰ ਕਿਸ ਗੱਲ ਤੇ, ਤੇ ਉਹ ਝਗੜਾ ਕਿਸ ਗੱਲ ਤੋਂ ਹੋਇਆ ਤੇ ਧਮਕੀ ਇੱਥੇ ਆਣ ਕੇ ਦਿੱਤੀ ਹੈ। ਤੇ ਉਹਨਾਂ ਮੈਨੂੰ ਇਹ ਗੱਲ ਕਹੀ ਆ ਵੀ ਜਵਾਨਾ ਤੈਨੂੰ ਕੁਛ ਵਿਖਾਵਾਂਗੇ ਤੇ ਪੰਜੀ ਵਾਲੇ ਦਿਨ, ਤੇ ਮੈਂ ਕਿਹਾ ਕੀ ਵਿਖਾਉਣਾ ਬਾਬਾ? ਤੇ ਉਹ ਆਂਦਾ ਜਾਂ ਤੈਨੂੰ ਗੋਲੀ ਮਾਰਾਂਗੇ।
ਉਹ ਕਹਿੰਦੇ ਆ ਵੀ ਤੁਹਾਡੇ ਵੱਲੋਂ ਕਹਿੰਦੇ ਆ ਵੀ ਤੁਸੀਂ ਉਹਨਾਂ ਦੀ ਛੰਨ ਨੂੰ ਅੱਗ ਲਾਤੀ ਆ।
ਬਾਬਾ ਜੀ, ਅਸੀਂ ਅਜੇ ਤੱਕ ਨਾ ਛੰਨ ਵੇਖੀ ਆ ਤੇ ਨਾ ਤੁਹਾਡੇ ਕੋਲ ਸੁਣਿਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Varish news24 ਦੇ ਨਾਲ ਤੇ ਮੈਂ ਹਾਂ ਪ੍ਰਗਟ ਸਿੰਘ। ਖੜੇ ਹਾਂ ਤਰਨਤਾਰਨ ਅੰਮ੍ਰਿਤਸਰ ਰੋਡ ਦੇ ਉੱਪਰ ਗਰਵਾਲੀ ਪਿੰਡ ਦੇ ਨਜ਼ਦੀਕ, ਜਿਹੜਾ ਕਹਿ ਸਕਦੇ ਹਾਂ ਸਹਾਇਕ ਇੰਜੀਨੀਅਰ ਉਪ ਮੰਡਲ ਪੰਜਾਬ ਰਾਜ ਕਾਰਪੋਰੇਸ਼ਨ ਬਿਜਲੀ ਘਰ ਜਿਹੜਾ ਕੋਟ ਮਿੱਤ ਸਿੰਘ ਦੇ ਨਜ਼ਦੀਕ। ਇਹ ਇੱਕ ਭਰਾ ਸੀ, ਗਰੀਬ ਭਰਾ, ਜਿਹਦੇ ਵੱਲੋਂ ਆਪਣਾ ਘਰ ਦਾ ਗੁਜ਼ਾਰਾ ਚਲਾਉਣ ਵਾਸਤੇ ਇੱਕ ਛੰਨ ਪਾਈ ਹੋਈ ਸੀ, ਜਿਹਦੇ ਵਿੱਚ ਉਹ ਚਾਹ ਤੇ ਰੋਟੀ ਪਕਾ ਕੇ ਜਿਹੜੇ ਆ ਮੁਸਾਫਰ ਜਿਹੜੇ ਸਸਤਾ ਖਾਣਾ ਚਾ ਖਾਂਦੇ ਨੇ, ਜਿਨ੍ਹਾਂ ਕੋਲ ਜ਼ਿਆਦਾ ਆਮਦਨ ਨਹੀਂ ਹੁੰਦੀ, ਉਹ ਆਪਣੇ ਪੇਟ ਦੀ ਪੂਰਤੀ ਕਰਦੇ ਨੇ ਤੇ ਇਹ ਆਪਣਾ ਗੁਜ਼ਾਰਾ ਕਰ ਰਹੇ ਸੀ, ਘਰ ਚਲਾ ਰਹੇ ਸੀ ਇਸ ਛੰਨ ਬਣਾ ਕੇ, ਜਿੱਥੇ ਆਪਣੀ ਕਿਰਤ ਕਰ ਰਹੇ ਸੀ। ਅੱਜ ਇਹਨਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਕਿਸੇ ਪ੍ਰਗਟ ਸਿੰਘ ਨਾਮ ਦੇ ਵਿਅਕਤੀ ਵੱਲੋਂ ਜਿਹੜੀ ਉਹਨਾਂ ਦੀ ਛੰਨ ਨੂੰ ਅੱਗ ਲਾ ਦਿੱਤੀ ਗਈ ਹੈ। ਅਸੀਂ ਪ੍ਰਗਟ ਸਿੰਘ ਨਾਲ ਵੀ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਉਂ ਉਹਨਾਂ ਨੇ ਅੱਗ ਲਗਾਈ ਗਈ ਆ ਜਾਂ ਉਹਨਾਂ ਤੇ ਜਿਹੜੇ ਜਿਹੜੇ ਦੋਸ਼ ਨੇ ਉਹ ਲਗਾਏ ਜਾ ਰਹੇ ਨੇ। ਪੁਲਿਸ ਪ੍ਰਸ਼ਾਸਨ ਨੂੰ ਦਰਖਾਸਤ ਦਿੱਤੀ ਗਈ ਇਸ ਦੇ ਸੰਬੰਧ ਵਿੱਚ ਕਿ ਕੀ ਹੈ ਸਾਰਾ ਮਸਲਾ।
ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਤੇ ਅਸੀਂ ਜੀ ਇੱਥੇ ਗਰਵਾਲੀ ਰਹਿੰਦੇ ਹਾਂ, ਕਿਰਾਏ ਤੇ ਰਹਿੰਦੇ ਹਾਂ, ਜਦੋਂ ਸਾਡਾ ਭਿੱਖੀਵਿੰਡ ਖਾਲੜਾ ਪਿੰਡ।
ਅੱਛਾ, ਅਤੇ ਆ ਜਿਹੜੀ ਤੁਹਾਡੀ ਜਿਹੜੀ ਆ ਛੰਨ ਨੂੰ ਕਿਹਨੇ ਅੱਗ ਲਾਈ ਜੀ?
ਛੰਨ ਨੂੰ ਅੱਗ ਲਾਈ ਆ ਜੀ, ਇਹ ਪ੍ਰਗਟ ਸਿੰਘ ਆ ਬਾਬਾ ਅਗਰਵਾਲੀ ਦਾ। ਉਹਨੇ ਧਮਕੀ ਦਿੱਤੀ ਆਣ ਕੇ ਵੀ ਮੇਰੀ ਭਰਜਾਈ ਵੀ ਅੱਤਵਾਦਣੀ ਰਹੀ ਆ ਤੇ ਮੈਂ ਵੀ ਅੱਤਵਾਦੀ ਰਿਹਾ ਤੇ ਮੇਰਾ ਭਰਾ ਵੀ ਸੁੱਖਾ ਅੱਤਵਾਦੀ ਰਿਹਾ। ਇਹ ਜਿਹੜੀ ਹਵੇਲੀ ਦੇ ਵਿੱਚ ਆਏ ਆ, ਇਹ ਹਵੇਲੀ ਦੇ ਵਿੱਚ ਪਤਾ ਨਹੀਂ ਕਿਹੜੇ ਢਾਂਗਰੀ ਆਏ ਆ ਅਸੀਂ। ਤੇ ਤੂੰ ਸਾਨੂੰ ਕਿਸ ਗੱਲ ਤੇ, ਤੇ ਉਹ ਝਗੜਾ ਕਿਸ ਗੱਲ ਤੋਂ ਹੋਇਆ ਤੇ ਧਮਕੀ ਇੱਥੇ ਆਣ ਕੇ ਦਿੱਤੀ ਉਹਨਾਂ।
ਕਿੰਨੇ ਉਹਦੇ ਨਾਲ ਝਗੜਾ ਕਿਹੜੀ ਗੱਲ ਤੋਂ ਹੋਇਆ ਤੁਹਾਡਾ?
ਗੱਲ ਉਹਦੇ ਨਿਹੰਗ ਸਿੰਘ ਉਹਨੇ ਵਿੱਚ ਛੱਡਿਆ ਕਿ ਤੂੰ ਸ਼ਰਾਬ ਪੀਤੀ ਸੀ ਉਹਨੇ, ਤੇ ਉਹ ਰਾਤ ਗਾਲਾਂ ਕੱਢਦਾ ਸੀ ਤੇ ਅਸੀਂ ਉਹਨੂੰ ਆਖਿਆ ਵੀ ਬਾਬਾ ਇਹ ਗਾਲਾਂ ਕੱਢਦਾ ਵਾ। ਆਂਦਾ ਕੋਈ ਨਹੀਂ, ਆਣ ਕੇ ਵੇਹਨੇ ਆ। ਤੇ ਗੱਜਾ ਕਰਕੇ ਆਣ ਕੇ ਤੇ 12:30 ਵਜੇ ਆਣ ਕੇ ਤੇ ਇੱਥੇ ਦੁਪਹਿਰੇ ਗਲ ਪੈ ਗਏ ਚਾਰ ਪੰਜ ਬੰਦੇ।
ਤੇ ਉਹ ਪ੍ਰਗਟ ਸਿੰਘ ਜੀ ਜਿਹੜੇ ਕੋਈ ਬਾਬਾ ਪ੍ਰਗਟ ਸਿੰਘ ਜੀ ਜਿਹੜੇ ਨੇ, ਉਹ ਕਿਸੇ ਜਥੇਬੰਦੀ ਦੇ?
ਨਹੀਂ, ਜਥੇਬੰਦੀ ਦੇ ਨਹੀਂ, ਇਹ ਮੰਗਣ ਵਾਲੇ ਆ ਜਿਹੜੇ ਪਿੰਡਾਂ ਦੇ ਵਿੱਚੋਂ ਮੰਗਦੇ, ਦਾਣੇ ਦੂਣੇ ਗੱਜੇ ਕਰਦੇ ਇਕੱਠੇ ਤੇ ਵੇਚੀ ਜਾਂਦੇ ਆ। ਗੁਰਦੁਆਰਿਆਂ 'ਚ ਘੱਟ ਹੀ ਦਿੰਦੇ ਵੇ, ਰਾਹ 'ਚ ਹੀ ਵੇਚ ਵੂਚ ਦਿੰਦੇ ਆ।
ਤੇ ਕਿੱਥੇ ਰਹਿੰਦੇ ਨੇ ਹੁਣ?
ਇਹ ਰਹਿੰਦੇ ਆ ਗਰਵਾਲੀ ਆ ਵੀ।
ਡੇਰਾ ਕੋਈ ਉਹਨਾਂ ਦਾ?
ਨਹੀਂ, ਡੇਰਾ ਡੂਰਾ ਨਹੀਂ, ਘਰ 'ਚ ਹੀ ਆ, ਬਲੈਰੋ ਗੱਡੀ। ਨਹੀਂ, ਲੜਾਈ ਲੜੂਈ ਕੋਈ ਨਹੀਂ ਐਡੀ ਵੱਡੀ ਹੋਈ ਤੇ ਤੁਹਾਨੂੰ ਦੱਸਿਆ ਤੇ।
ਜਿਹੜਾ ਆਹ ਸਾੜਨ ਦਾ ਕਾਰਨ ਕੀ ਬਣਿਆ? ਕੀ ਕੋਈ ਗੱਲਬਾਤ?
ਸਾੜਨ ਦਾ ਕਾਰਨ ਉਹਨਾਂ ਮੈਨੂੰ ਇਹ ਗੱਲ ਆਖੀ, ਇੱਥੇ ਉੱਥੇ ਬੈਠਾ ਮੈਂ ਕੁਰਸੀ ਦੇ ਉੱਤੇ, ਤੇ ਉਹਨਾਂ ਮੈਨੂੰ ਇਹ ਗੱਲ ਕਹੀ ਆ ਵੀ ਜਵਾਨਾ ਤੈਨੂੰ ਕੁਛ ਵਿਖਾਵਾਂਗੇ ਤੇ 25 ਵਾਲੇ ਦਿਨ। ਤੇ ਮੈਂ ਕਿਹਾ ਕੀ ਵਿਖਾਉਣਾ ਬਾਬਾ? ਤੇ ਉਹ ਆਂਦਾ ਜਾਂ ਤੈਨੂੰ ਗੋਲੀ ਮਾਰਾਂਗੇ। ਅੱਗੇ ਬੜੇ ਮੈਂ ਕਿਰਾਏਦਾਰ ਮਾਰੇ ਆ ਤੇ ਬੜੀਆਂ ਧੀਆਂ ਭੈਣਾਂ ਦੀ ਇੱਜ਼ਤ ਖਰਾਬ ਕੀਤੀ ਆ। ਇਹ ਗੱਲ ਉਹਨੇ ਮੂੰਹ ਚੋਂ ਕਹੀ ਆ, ਚਾਰ ਪੰਜ ਬੰਦੇ, ਉਹ ਇੱਕ ਨਹੀਂ ਗਾ। ਤੇ ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਚੁੱਪ ਜੇ ਕਰ ਰਿਹਾ, ਮੁੰਡਿਆਂ ਨੂੰ ਜਾ ਕੇ ਦੱਸਿਆ, ਮੁੰਡਿਆਂ ਨੇ ਆਸਰਾ ਨਹੀਂ ਕੀਤਾ ਤੇ ਮੈਂ ਗੱਲ ਦਾ ਧਿਆਨ ਹੀ ਨਹੀਂ ਦਿੱਤਾ। ਮੈਨੂੰ ਥੋੜਾ ਪਤਾ ਵੀ ਉਹਨੇ ਛੰਨ ਛੱਡ ਦੇਣੀ ਆ। ਮੈਂ ਕਿਹੜੀ ਗੋਲੀ ਮਾਰਨੀ ਸੌਖੀ ਆ। ਤੇ ਮੈਨੂੰ ਫਿਰ ਜਦੋਂ ਮੈਂ ਸੁਣਿਆ ਵੀ ਬਾਬੇ ਮੱਖਣ ਸਿੰਘ ਨੂੰ ਵੀ ਉਹਨੇ ਗੋਲੀ ਮਾਰੀ ਆ, ਇੱਕ ਤਰਖਾਨ ਨੂੰ ਵੀ ਉਹਨੇ ਗੋਲੀ ਮਾਰੀ ਆ ਆਪਦੇ ਹੱਥ ਨਾਲ। ਤੇ ਮੱਖਣ ਸਿੰਘ ਦਾ ਡੇਰਾ ਹੁੰਦਾ ਸੀ ਇੱਥੇ। ਆਹੋ। ਤੇ ਫਿਰ ਮੈਂ ਜਾ ਕੇ ਉਹ ਵੀ ਨਹੀਂ ਕੰਟਰੋਲ ਕੀਤਾ। ਫਿਰ ਵੀ ਮੈਂ ਕਿਹਾ ਬੰਦੇ ਖਰੇ ਗਏ ਪਿੰਡ ਦੇ ਆ ਤੇ ਜ਼ਿਮੀਂਦਾਰ ਜ਼ਿਮੀਂਦਾਰ ਦੇ ਚਿੱਕੜ ਸੁੱਟਣ ਦੇ ਇੱਕ ਦੂਜੇ ਤੇ। ਫਿਰ ਉਹਨੇ ਆਂਦੇ ਵੀ ਪੰਜ ਦੋ ਬੱਚੇ ਲਿਆਣ ਕੇ ਬੰਬਿਓਂ ਤੇ ਉਹ ਵੀ ਵੇਚੇ ਆ ਬੰਬਿਓਂ ਲਿਆਣ ਕੇ, ਇੱਕ ਤੇ ਆਪਦੀ ਭੂਆ ਦੇ ਪੁੱਤ ਨੂੰ।
ਹੁਣ ਤੁਸੀਂ ਪ੍ਰਸ਼ਾਸਨ ਨੂੰ ਕੋਈ ਕਾਰਵਾਈ ਕਰਨ ਵਾਸਤੇ ਆਖਿਆ?
ਹਾਂਜੀ, ਹੁਣ ਕਾਰਵਾਈ ਸਾਡੀ ਰਿਪੋਰਟ ਦੇ ਕੇ ਆਏ ਥਾਣੇ, ਰਿਪੋਰਟ ਦੇ ਕੇ ਆਏ ਆ।
ਦਰਖਾਸਤ ਦਿੱਤੀ ਕੋਈ? ਕੀ ਆਂਦੇ?
ਉਹ ਅਜੇ ਕੋਈ ਨਹੀਂ ਆਇਆ, ਨਾ ਮੁਨਸ਼ੀ ਆਇਆ, ਨਾ ਉਹਦੇ ਇੱਕ ਸਿਪਾਹੀ ਹੈਗਾ, ਉਹਨੇ ਰਿਪੋਰਟ ਲਿਖ ਲਈ ਆ। ਨਾ ਮੁਨਸ਼ੀ ਆ, ਨਾ ਥਾਣੇਦਾਰ ਆ, ਕੋਈ ਹੌਲਦਾਰ ਤੱਕ ਵੀ ਨਹੀਂ ਹੈਗਾ।
ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਆਂਹਦੇ ਆ ਵੀ ਜੋ ਅਸੀਂ ਕਿਹੜਾ ਗਰੀਬ ਆਦਮੀ ਆ, ਸਾਡੇ ਕਿਹੜੀ ਵੀ ਕਿਸੇ ਨਾਲ ਝਗੜਾ ਮਸਾਲਾ ਤੇ ਜਾਣ ਕੇ ਸਾਡੇ ਨਾਲ ਧੱਕੇਸ਼ਾਹੀ ਹੋ ਗਈ ਤੇ ਇਹਦਾ ਕੋਈ ਨਾ ਕੋਈ ਸਾਨੂੰ ਮਸਲਾ ਹੱਲ ਹੋਵੇ।
ਤੇ ਕਿੰਨਾ ਕੁ ਛੰਨ ਦੇ ਉੱਪਰ ਕਿੰਨਾ ਕੁ ਖਰਚਾ ਆਇਆ ਤੁਹਾਡਾ ਪਾਉਣ ਦੇ?
ਇਹ ਹੈਗੀ ਆ ਦੂਜਾ 5-7 ਹਜ਼ਾਰ ਦੀਆਂ ਦੋ ਤਰਪਾਲਾਂ ਸੀ, 10-12 ਹਜ਼ਾਰ ਦੀਆਂ ਤਰਪਾਲਾਂ ਹੈਗੀਆਂ ਸੀ, ਕੋਈ ਦੂਜੇ ਹੈਗੇ ਵਾਂਸ ਵੂਸ ਹੈਗੇ, ਬਾਕੀ ਸਮਾਨ ਸਮੂਨ ਜਿੰਨਾ ਹੈਗਾ ਸੀ, ਦੋ ਇੱਕ ਕੁਰਸੀਆਂ ਹੈਗੀਆਂ ਵਿੱਚ, ਬਾਕੀ ਚਲੋ ਭਾਂਡਾ ਛੰਨਾ ਜੋ ਹੈਗਾ ਸੀ।
ਤੇ ਛੰਨ ਦੇ ਅੰਦਰ ਬਣਾਉਂਦੇ ਕੀ ਸੀ ਤੁਸੀਂ?
ਤੇ ਅਸੀਂ ਫਿਰ ਰੋਟੀ ਦਾ, ਚਾਹ ਦਾ ਤੇ ਰੋਟੀ ਦਾ ਕੰਮ ਸੀ ਸਾਡਾ।
ਕਿੱਥੇ ਜਾਂਦੀ ਸੀ ਚਾਹ ਰੋਟੀ?
ਇਸ ਤਰ੍ਹਾਂ ਪਿੰਡਾਂ 'ਚ ਡਰਾਈਵਰ ਡਰੂਵਰ ਸੜਕਾਂ ਸੁੜਕਾਂ ਤੇ ਜਿਹੜੇ ਪੀਣ ਨਿਕਲਦੇ ਫੈਕਟਰੀਆਂ ਚੋਂ, ਕੋਈ ਫੈਕਟਰੀ 'ਚ ਚਾਰ ਕੱਪ ਚਲੇ ਗਈ ਕਿਸੇ ਨਾ ਕਿਸੇ 'ਚ, ਇਸ ਤਰ੍ਹਾਂ ਹੀ ਕੋਈ ਪਰੌਂਠਾ ਖਾਣ ਵਾਲਾ ਆ ਗਿਆ, 10 ਵਾਲਾ, 20 ਵਾਲਾ ਖਾਣ ਵਾਲਾ ਆ ਗਿਆ।
ਦੁਪਹਿਰੇ
ਇੰਨਾ ਕੁ ਜੁਗਾੜ ਲੰਚ ਦੇ ਟਾਈਮ ਤੇ।
ਹੁਣ ਤੇ ਤੁਸੀਂ ਥਾਣੇ ਗਏ, ਫਿਰ ਕੋਈ ਮਿਲਿਆ ਕਿ ਨਹੀਂ ਮਿਲਿਆ ਤੁਹਾਨੂੰ?
ਨਹੀਂ, ਕੋਈ ਨਹੀਂ ਮਿਲਿਆ ਸਾਨੂੰ ਜੀ। ਸਾਨੂੰ ਤੁਹਾਨੂੰ ਦੱਸਿਆ ਵੀ ਇੱਕੋ ਹੀ ਜਣਾ ਹੈਗਾ ਸੀ ਉੱਥੇ, ਉਹਨੇ ਜਿਹਨੇ ਰਿਪੋਰਟ ਲਿਖੀ ਸਾਡੀ। ਉਹ ਆਂਦਾ ਮੁਨਸ਼ੀ ਆਉਂਦਾ ਤੇ ਉਹਦੇ ਨਾਲ ਗੱਲ ਕਰਾ ਕੇ ਜਿਹਨੂੰ ਤੋਰਨਾ ਹੋਊਗਾ। ਐਸਐਚਓ ਵੀ ਨਹੀਂ ਆਇਆ।
ਅਸੀਂ ਫਿਰ ਅਜੇ ਉੱਥੇ ਹੀ ਆ ਜਾਓ।
ਘਰ ਤਾਂ ਨਹੀਂ ਮਿਲੇ, ਪਰ ਉਹਨਾਂ ਦੇ ਕੁਝ ਘਰ ਦੇ ਅੰਦਰ ਇੱਕ ਮਾਤਾ ਜੀ ਮੌਜੂਦ ਆ। ਆਪਾਂ ਉਹਨਾਂ ਤੋਂ ਉਹਨਾਂ ਦਾ ਨੰਬਰ, ਕੰਟੈਕਟ ਨੰਬਰ ਲੈ ਕੇ ਫਿਰ ਵੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜੀ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਟੀਵੀ ਚੈਨਲ ਤੋਂ ਪੱਤਰਕਾਰ ਗੱਲ ਕਰ ਰਿਹਾ ਜੀ।
ਦੱਸੋ ਜੀ।
ਬਾਬਾ ਜੀ, ਬੇਨਤੀ ਸੀ ਕਿ ਇੱਕ ਲਖਵਿੰਦਰ ਸਿੰਘ ਆ ਰੋਡ ਦੇ ਉੱਪਰ, ਅੰਮ੍ਰਿਤਸਰ ਰੋਡ ਦੇ ਉੱਪਰ, ਆਪਣੇ ਬਿਜਲੀ ਘਰ ਦੇ ਨਾਲ।
ਹਾਂਜੀ।
ਉਹਨਾਂ ਵੱਲੋਂ ਇੱਕ ਤੁਹਾਡੇ ਤੇ ਦੋਸ਼ ਲਗਾਇਆ ਜਾ ਰਿਹਾ ਵੀ ਉਹਨਾਂ ਦੀ ਝੁੱਗੀ ਨੂੰ, ਜਿਹੜੀ ਉਹ ਉਹਨਾਂ ਨੇ ਬਣਾਈ ਸੀ ਹੋਈ, ਝੁੱਗੀ ਜਿਹੀ ਬਣਾਈ ਸੀ ਉਹਨਾਂ ਨੇ, ਜਿਹੜੀ ਛੰਨ ਬਣਾਈ ਸੀ ਜਿਹੜੀ।
ਕਿੰਨਾ?
ਲਖਵਿੰਦਰ ਸਿੰਘ ਨੇ।
ਅੱਛਾ ਜੀ, ਕਿੰਨੇ?
ਲਖਵਿੰਦਰ ਸਿੰਘ ਨੇ ਛੰਨ ਬਣਾਈ ਸੀ ਅੰਮ੍ਰਿਤਸਰ ਰੋਡ ਦੇ ਉੱਪਰ ਨਜ਼ਦੀਕ ਜਿਹੜਾ ਵਾ ਬਿਜਲੀ ਘਰ।
ਅੱਛਾ ਜੀ।
ਉਹ ਕਹਿੰਦੇ ਆ ਵੀ ਤੁਹਾਡੇ ਵੱਲੋਂ ਕਹਿੰਦੇ ਆ ਵੀ ਤੁਸੀਂ ਉਹਨਾਂ ਦੀ ਛੰਨ ਨੂੰ ਅੱਗ ਲਾਤੀ ਆ।
ਬਾਬਾ ਜੀ, ਅਸੀਂ ਅਜੇ ਤੱਕ ਨਾ ਛੰਨ ਵੇਖੀ ਆ ਤੇ ਨਾ ਤੁਹਾਡੇ ਕੋਲ ਸੁਣਿਆ।
ਚਲੋ ਪਤਾ, ਮੇਰੀ ਬੇਨਤੀ ਸੁਣਿਓ, ਉਹ ਅਗਲੇ ਨੇ ਦੋਸ਼ ਲਾਏ ਆ, ਸਾਡਾ ਕੰਮ ਆ ਤੁਹਾਡੇ, ਅਸੀਂ ਤਾਂ ਹੀ ਤੁਹਾਡੇ ਤੋਂ ਪਤਾ ਕੀਤਾ ਆ ਨਾ ਵੀ ਤੁਸੀਂ ਬਾਬਾ ਜੀ ਲਾਈ ਵੀ ਆ ਕਿ ਨਹੀਂ ਲਾਈ, ਤੁਸੀਂ ਆਪਣੇ ਤੁਸੀਂ ਦੱਸ, ਹਾਂਜੀ।
ਨਹੀਂ ਸੰਤ ਜੀ, ਗੁਰੂ ਘਰ ਤੋਂ ਵੱਡਾ ਹੋਰ ਕੋਈ ਨਹੀਂ ਗਾ।
ਹਾਂਜੀ।
ਮੈਂ ਜਿਹੜੇ ਆਖੋ ਗੁਰੂ ਘਰ ਚਲ ਜਾਨਾ ਤੁਹਾਡੇ ਨਾਲ। ਮੈਂ ਇਹੋ ਜਿਹੇ ਕੰਮ 'ਚ ਮੈਂ ਬਾਬਾ ਜੀ ਬਿਲਕੁਲ ਦਖਲ ਨਹੀਂ ਦਿੰਦਾ ਹੁੰਦਾ, ਕਿਉਂਕਿ ਇਹ ਕੋਈ ਬੋਂਡੀ ਆਦਮੀ ਦਾ ਕੰਮ ਆ, ਚੰਗੇ ਭਲੇ ਬੰਦੇ ਦਾ ਕੰਮ ਨਹੀਂ ਇਹ।
ਹਾਂਜੀ, ਉਹ ਕਹਿ ਰਿਹਾ ਸੀ ਕਿ ਮੈਨੂੰ ਥੋੜ੍ਹੇ ਦਿਨ ਪਹਿਲਾਂ ਬਾਬੇ ਨੇ ਧਮਕੀਆਂ ਧੁਮਕੀਆਂ ਦਿੱਤੀਆਂ ਸੀ।
ਉਹ ਬਿਜਲੀ ਘਰ ਦੇ ਨਾਲ ਹੀ ਜਿਹੜਾ?
ਹਾਂਜੀ।
ਉਹ ਤੇ ਆਪਣਾ ਜਿਹੜਾ ਉਹ ਦੇਗ ਵੇਚਦਾ, ਆਪਣਾ ਭੰਗ ਵੇਚਦਾ ਜਿਹੜਾ?
ਹਾਂਜੀ, ਹਾਂਜੀ।
ਨਹੀਂ ਬਾਬਾ ਜੀ, ਉਹ ਗੱਲਬਾਤ ਜ਼ਰੂਰ ਹੋਈ, ਤੂੰ ਤੂੰ ਮੈਂ ਮੈਂ ਹੋਈ, ਇਹਨੇ ਉਹਦੇ ਸਿਰੇ ਸਿਰ ਗਾਲਾਂ ਕੱਢੀਆਂ ਸੀ ਸਾਨੂੰ।
ਹਾਂਜੀ।
ਮੈਂ ਫਿਰ ਆਣ ਕੇ ਇੱਥੇ ਗਾਲਾਂ ਕੱਢੀਆਂ, ਘਰ ਦੀ ਉਹਦੀ ਉੱਥੇ ਹੀ।
ਜੀ, ਜੀ।
ਘਰ ਦੀ ਉਹਦੀ ਨਾਲ ਹੱਥ ਜੋੜੇ ਤੇ ਮੈਂ ਕਿਹਾ ਵੀ ਚਲੋ ਠੀਕ ਆ ਬਾਬਾ ਜੀ, ਛੰਨ ਨੂੰ ਕੋਈ ਅੱਗ ਨਹੀਂ ਲੱਗੀ।
ਚਲੋ ਠੀਕ ਹੈ ਬਾਬਾ ਜੀ, ਵੇਖੋ, ਸਾਡਾ ਕੰਮ ਹੁੰਦਾ ਕਿ ਅਗਲੇ ਨੇ ਤੁਹਾਡੇ ਤੇ ਦੋਸ਼ ਲਾਏ ਤੇ ਤੁਹਾਡੇ ਤੋਂ ਵੀ ਪੁੱਛ ਲਈਏ। ਇਸ ਤਰ੍ਹਾਂ ਹੀ ਅਸੀਂ ਇਸ ਤਰ੍ਹਾਂ ਤੁਹਾਡੀ ਟੀਵੀ ਤੇ ਚਲਾ ਦੇਣੀ ਆ ਵੀ ਬਾਬਾ ਜੀ ਕਹਿੰਦੇ ਵੀ ਸਾਡੇ ਵੱਲੋਂ ਜਿਹੜੇ ਦੋਸ਼ ਆ, ਇਹ ਐਵੇਂ ਨਜਾਇਜ਼ ਆ ਵੀ ਨਹੀਂ ਅਸੀਂ ਲਾਈ।
ਨਜਾਇਜ਼ ਆ, ਨਜਾਇਜ਼ ਆ, ਹਾਂਜੀ।
ਹਾਂ, ਨਹੀਂ ਲਾਈ।